ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel Deo Sugarcane Farming Alma ਤੇ। ਅੱਜ ਅਸੀਂ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਉਹ ਟਰੰਚ ਵਿਧੀ ਵਾਲੇ ਗੰਨੇ ਬਾਰੇ ਜਾਣਕਾਰੀ ਹੈ। ਇੱਕ ਬਹੁਤ ਹੀ ਵਧੀਆ ਕਿਸਾਨਾਂ ਦੇ ਲਈ ਇਹ ਲਾਭਦਾਇਕ ਹੋਏਗੀ ਆਉਣ ਵਾਲੇ ਸਮੇਂ ਦੇ ਲਈ। ਅਗਲਾ ਜਿਹੜਾ ਸੀਜ਼ਨ ਹੋਏਗਾ ਗੰਨੇ ਦਾ, ਅਸੀਂ ਗੰਨੇ ਦੀ ਲਵਾਈ ਕਰਨੀ ਹੈ, ਉਸ ਤੋਂ ਬਾਅਦ ਉਹਨੂੰ ਮਿੱਟੀ ਚੜਾਉਣੀ ਹੈ, ਵਹਾਈ ਕਰਨੀ ਹੈ, ਸਾਰਾ ਕੁਝ ਕਰਨਾ ਹੈ, ਗੰਨੇ ਦੀ ਬੁਣਾਈ ਕਰਨੀ ਹੈ, ਕਿਸ ਤਰੀਕੇ ਨਾਲ ਕਰਨੀ ਹੈ, ਉਹ ਗੰਨੇ ਦੀ ਕਟਾਈ ਜਿਹੜੀ ਆ ਉਹ ਮਸ਼ੀਨ ਕਰ ਸਕਦੀ ਹੈ, ਨਹੀਂ ਕਰ ਸਕਦੀ, ਉਸ ਤਰੀਕੇ ਦੇ ਨਾਲ ਆਪਾਂ ਬੈੱਡ ਬਣਾਉਣੇ ਨੇ। ਹੁਣ ਤੁਸੀਂ ਦੇਖੋ ਕਿ ਇਹ ਗੰਨੇ ਦੀ ਕਟਾਈ ਕੀਤੀ ਹੈ ਮਸ਼ੀਨ ਨੇ, ਔਰ ਇਹਦੇ ਵਿੱਚ ਜਿਹੜਾ ਅਗਰ ਅਸੀਂ ਕਹੀਏ ਵੀ ਨੁਕਸਾਨ, ਤਾਂ ਨੁਕਸਾਨ ਤਾਂ ਥੋੜਾ ਬਹੁਤਾ ਕਰਦੀ ਹੈ ਮਸ਼ੀਨ, ਜ਼ਿਆਦਾ ਨਹੀਂ। ਕਿੱਲੇ ਦੇ ਪਿੱਛੇ ਜੇ ਲੇਬਰ ਕੋਲੋਂ ਕਟਾਉਂਦੇ ਆ ਗੰਨਾ ਤੇ ਉਹ ਪੰਜ ਸੱਤ ਕੁਇੰਟਲ ਤਾਂ ਉਹ ਵੀ ਥੱਲੇ ਗੰਨਾ ਛੱਡ ਦਿੰਦੇ ਨੇ। ਉਹਨਾਂ ਕੁ ਬੈੱਡ ਵਾਲੇ ਜਿਹੜੇ ਗੰਨੇ ਦੇ ਵਿੱਚ ਆ ਉਹ ਨੁਕਸਾਨ ਕਰਦੀ ਆ ਮਸ਼ੀਨ। ਜਿਹੜਾ ਦੂਸਰਾ ਗੰਨਾ, ਸਿੰਪਲ ਗੰਨਾ ਅਸੀਂ ਕਟਵਾਉਂਦੇ ਆ ਮਸ਼ੀਨ ਦੇ ਕੋਲੋਂ, ਉਹਦੇ ਵਿੱਚ ਨੁਕਸਾਨ ਜ਼ਿਆਦਾ ਕਰਦੀ ਹੈ, ਅਠਾਈ ਇੰਚ ਵਾਲਾ, ਤੀਹ ਵਾਲਾ। ਲੇਕਿਨ ਜਿਹੜਾ ਟਰੰਚ ਵਾਲਾ ਗੰਨਾ, ਬੈੱਡ ਵਾਲਾ ਗੰਨਾ, ਉਹਦੇ ਵਿੱਚ ਨੁਕਸਾਨ ਘੱਟ ਕਰਦੀ ਹੈ। ਮੰਨ ਕੇ ਚਲੋ ਕਿ ਨਾ ਮਾਤਰ ਹੀ ਹੈ, ਕੋਈ ਜ਼ਿਆਦਾ ਨੁਕਸਾਨ ਨਹੀਂ ਹੈ, ਪੰਜ ਸੱਤ ਕੁਇੰਟਲ ਦਾ ਨੁਕਸਾਨ ਉਹਦੇ ਵਿੱਚ ਕਰਦੀ ਹੈ ਮਸ਼ੀਨ। ਹੁਣ ਇਹ ਜੜ ਤੋਂ ਕੱਢਿਆ ਹੋਇਆ ਗੰਨਾ, ਬਿਲਕੁਲ ਅੰਦਰੋਂ ਕਟਾਈ ਕੀਤਾ ਹੋਇਆ ਗੰਨਾ, ਹੋਰ ਇਸ ਤੋਂ ਥੱਲੇ ਕੀ ਕਟਾਈ ਕਰੇਗੀ ਮਸ਼ੀਨ? ਸਾਡੇ ਕੋਲੋਂ ਇੱਕ ਫਸਟ ਵਾਰੀ ਗੰਨਾ ਅਸੀਂ ਲਾਇਆ ਸੀ, ਫਸਟ ਵਾਰੀ ਗੰਨਾ ਲਾਇਆ ਤੇ ਕੁਛ ਨਾ ਕੁਛ ਗਲਤੀਆਂ ਹੁੰਦੀਆਂ ਨੇ, ਹਰ ਬੰਦੇ ਤੋਂ ਹੁੰਦੀਆਂ ਨੇ, ਫਿਰ ਉਹਦੇ 'ਚ ਸੁਧਾਰ ਹੁੰਦਾ, ਤਾਂ ਹੀ ਬੰਦਾ ਜਿਹੜਾ ਉਹ ਅਗਲੀ ਵਾਰ ਗਲਤੀ ਜਿਹੜੀ ਆ ਉਹ ਨਹੀਂ ਕਰਦਾ। ਹੁਣ ਅਸੀਂ ਇਹ ਜਿਹੜਾ ਜਿੱਥੇ ਗੰਨਾ ਲੱਗਾ, ਇਹ ਦੋ ਸਿਆੜ ਨੇ ਸੋਲਾਂ ਸੋਲਾਂ ਇੰਚ ਦੇ ਵਿੱਚ, ਇਹ ਪੰਜ ਫੁੱਟ ਦਾ ਗੈਪ ਸੀ, ਇਹਨੂੰ ਜਿਹੜੀ ਮਿੱਟੀ ਚੜਾਈ ਆ ਉਹ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਨਾਲੀ ਆ ਇਹਨੂੰ ਹੋਰ ਚੌੜੀ ਕਰਨਾ ਸੀ ਤਾਂ ਕਿ ਮਸ਼ੀਨ ਦੇ ਟਾਇਰ ਆ ਜਿਹੜੇ ਉਹ ਇੱਕ ਇੱਥੇ ਚੱਲਿਆ, ਇੱਕ ਇੱਥੇ ਬੈੱਡ ਦੇ ਉੱਪਰ ਚੱਲੇ ਨੇ, ਉਹ ਨਾਲੀ ਦੇ ਵਿੱਚ ਚੱਲਣੇ ਚਾਹੀਦੇ ਆ ਟਾਇਰ। ਨਾਲੀ ਦੇ ਵਿੱਚ ਚੱਲਣ ਦੇ ਨਾਲ ਟਾਇਰ ਜਿਹੜੇ ਆ ਮਸ਼ੀਨ ਦਾ ਬੈਲੈਂਸ ਸਹੀ ਬਣਿਆ ਰਹਿੰਦਾ। ਬੈੱਡ ਦੀ ਜਿਹੜਾ ਗੰਨੇ ਵਾਲਾ ਬੈੱਡ ਆ ਜਿਹਦੇ ਉੱਪਰ ਗੰਨਾ ਬਿਜਾਈ ਕੀਤਾ ਆ, ਉਹਨੂੰ ਅਸੀਂ ਜਦੋਂ ਮਿੱਟੀ ਚੜਾਉਂਦੇ ਆ ਉਹਨੂੰ ਬਿਲਕੁਲ ਇੱਥੇ ਗੰਨਾ ਹੈ ਔਰ ਇੱਥੇ ਗੰਨਾ ਹੈ, ਇਹਦੀ ਮਿੱਟੀ ਆ ਜਿਹੜੀ ਚੜੀ ਹੋਈ ਹੈ ਇਹ ਬਿਲਕੁਲ ਇਹਦੇ ਨਾਲ ਲੱਗ ਕੇ ਚੜੇਗੀ। ਆਹ ਜਿਹੜਾ ਇਹ ਜਿਹੜੀ ਜਗ੍ਹਾ ਇਹ ਜਿਹੜੀ ਜਗ੍ਹਾ ਇਹਨੂੰ ਅਗਰ ਤੁਸੀਂ ਦੇਖੋ ਤੇ ਇੱਥੇ ਮਸ਼ੀਨ ਚੱਲੀ ਹੈ ਔਰ ਇੱਥੇ ਮਸ਼ੀਨ ਚੱਲੀ ਹੈ। ਅਗਰ ਇੱਥੇ ਨਾਲੀ ਹੋਏਗੀ ਤੇ ਮਸ਼ੀਨ ਨਾਲੀ ਦੇ ਵਿੱਚ ਚੱਲੇਗੀ, ਗੰਨਾ ਹੋਰ ਅੰਦਰੋਂ ਕੱਢੇਗੀ।
ਗੰਨਾ ਧਰਤੀ ਦੇ ਵਿੱਚੋਂ ਕੱਢੇਗੀ, ਬਿਲਕੁਲ ਅੰਦਰੋਂ ਕਟਾਈ ਕਰੇਗੀ, ਨੁਕਸਾਨ ਜਿਹੜਾ ਵਾ ਉਹ ਬਿਲਕੁਲ ਜ਼ੀਰੋ ਹੋ ਜਾਏਗਾ। ਔਰ ਜਿਹੜੀ ਅਸੀਂ ਨਾਲੀ ਮਾਰਦੇ ਆ, ਰਸਤੇ ਦੇ ਵਿੱਚ ਜਾਂਦਿਆਂ ਘਾਹ ਫਸ ਜਾਂਦਾ, ਕੁਛ ਅਸੀਂ ਰੇਜਰ ਚੱਕ ਕੇ ਉੱਥੇ ਢੇਰੀ ਲਾ ਦਿੰਦੇ ਆ, ਉਹ ਢੇਰੀ ਨਹੀਂ ਲਾਉਣੀ। ਉਹ ਢੇਰੀ ਜਦੋਂ ਮਸ਼ੀਨ ਕਟਾਈ ਕਰੇਗੀ, ਜਦੋਂ ਟਾਇਰ ਢੇਰੀ ਦੇ ਉੱਪਰ ਚੜ੍ਹੇਗਾ ਤਾਂ ਉਹਦਾ ਜਿਹੜਾ ਲੇਵਲ ਹੈ ਉਹ ਖਤਮ ਹੋ ਜਾਏਗਾ, ਉਹਦੇ ਜਿਹੜੇ ਬਲੇਡ ਦਾ ਲੇਵਲ ਹੈ ਉਹ ਚੱਕ ਇੱਕ ਸਾਈਡ ਤੋਂ ਚੱਕਿਆ ਜਾਣਾ ਔਰ ਉਹਨੇ ਗੰਨਾ ਜਿਹੜਾ ਉਹ ਇੰਨਾ ਉੱਪਰੋਂ ਕੱਢ ਦੇਣਾ। ਇਹ ਸਾਡੇ ਨਾਲ ਕਿਤੇ ਕਿਤੇ ਵਿੱਚ ਹੋਇਆ, ਪਹਿਲਾਂ ਸਾਨੂੰ ਨਹੀਂ ਸੀ ਪਤਾ। ਇਸ ਕਰਕੇ ਅਸੀਂ ਹੁਣ ਜਿਹੜਾ ਅਗਲੀ ਵਾਰੀ ਗੰਨਾ ਕਟਾਈ ਕਰਨਾ ਜਾਂ ਅਗਲੀ ਵਾਰੀ ਗੰਨਾ ਲਾਉਣਾ, ਟਰੰਚ ਬਣਾਉਣੇ ਨੇ, ਬਿਲਕੁਲ ਉਹਦੇ ਮੁਤਾਬਕ ਕੰਮ ਕਰਨਾ ਜਿਸ ਮੁਤਾਬਕ ਮਸ਼ੀਨ ਵਧੀਆ ਕਟਾਈ ਕਰ ਸਕੇ। ਇਹ ਚੀਜ਼ਾਂ ਕੁਝ ਸਿੱਖਣ ਨੂੰ ਮਿਲਦੀਆਂ ਨੇ ਔਰ ਇਹ ਸਿੱਖੀਆਂ ਨੇ। ਇਸ ਵਾਰੀ ਅਸੀਂ ਕੋਈ ਸੱਤ ਕਿੱਲੇ ਦੇ ਕਰੀਬ ਗੰਨਾ ਜਿਹੜਾ ਉਹ ਮਸ਼ੀਨ ਦੇ ਨਾਲ ਕਟਾਈ ਕੀਤਾ, ਤਿੰਨ ਕਿੱਲੇ ਦੇ ਕਰੀਬ ਗੰਨਾ ਜਿਹੜਾ ਉਹ ਲੇਬਰ ਦੇ ਕੋਲੋਂ ਕਟਾਇਆ ਔਰ ਪੰਜ ਕੁਆਂਟਲ ਦਾ ਫਰਕ ਪਿਆ ਲੇਬਰ ਦੇ ਨਾਲੋਂ, ਪੰਜ ਤੋਂ ਛੇ ਕੁਆਂਟਲ ਦਾ, ਕੋਈ ਜ਼ਿਆਦਾ ਖਾਸ ਫਰਕ ਨਹੀਂ ਪਿਆ ਮਸ਼ੀਨ ਦਾ ਤੇ ਲੇਬਰ ਦਾ। ਤੇ ਜੇ ਲੇਬਰ ਦੀ ਗੱਲ ਕਰੀਏ ਤੇ ਤਿੰਨਾਂ ਦਿਨਾਂ ਦੇ ਵਿੱਚ ਪਰਚੀ ਕਰਦੀ ਆ ਤਿੰਨ ਸੌ ਕੁਆਂਟਲ ਦੀ, ਢਾਈ ਸੌ ਕੁਆਂਟਲ ਦੀ, ਔਰ ਮਸ਼ੀਨ ਹਜ਼ਾਰ ਕੁਆਂਟਲ ਤੋਂ ਚੌਦਾਂ ਸੌ ਕੁਆਂਟਲ, ਪੰਦਰਾਂ ਸੌ ਕੁਆਂਟਲ ਇੱਕ ਦਿਨ ਦੇ ਵਿੱਚ ਸਿਲਾਈ ਕਰ ਦਿੰਦੀ ਹੈ। ਔਰ ਇੱਕ ਦਿਨ ਦੇ ਵਿੱਚ ਤੁਹਾਨੂੰ ਕਾਠੀਆਂ ਸੱਤ ਅੱਠ ਪਰਚੀਆਂ ਕਿਸੇ ਵੀ ਮਿੱਲ ਦੀਆਂ ਮਿਲ ਜਾਂਦੀਆਂ ਨੇ। ਸੱਤ ਅੱਠ ਪਰਚੀਆਂ ਲੈ ਕੇ ਇੱਕੋ ਦਿਨ ਅਗਲੇ ਦਸਾਂ ਪੰਦਰਾਂ ਦਿਨਾਂ ਬਾਅਦ ਸੱਤਾਂ ਅੱਠਾਂ ਪਰਚੀਆਂ ਦੀ ਪੇਮੈਂਟ ਪੈ ਜਾਂਦੀ ਹੈ। ਜੇ ਕਿਸੇ ਜੱਟ ਨੇ, ਕਿਸਾਨ ਨੇ ਜਿਹੜੀ ਹੈ ਉਹ ਕਣਕ ਬੀਜਣੀ ਹੈ ਤਾਂ ਕਣਕ ਵੀ ਵਧੀਆ ਤਰੀਕੇ ਨਾਲ ਤਿੰਨ ਚਾਰ ਕਿੱਲੇ, ਪੰਜ ਕਿੱਲੇ, ਜਿੰਨੀ ਮਰਜ਼ੀ ਦੋ ਦਿਨਾਂ ਦੇ ਵਿੱਚ ਕਟਾਈ ਕਰਾਓ, ਕਣਕ ਬੀਜੋ। ਜੇ ਕਿਸੇ ਨੇ ਅੱਗੇ ਗੰਨਾ ਵਧਾਉਣਾ ਤਾਂ ਉਸ ਤਰੀਕੇ ਦੇ ਨਾਲ ਪੈਲੀ ਬਣਾਓ। ਲੇਕਿਨ ਟਰੰਚ ਵਾਲੇ ਦਾ ਫਾਇਦਾ ਜ਼ਿਆਦਾ, ਨੁਕਸਾਨ ਘੱਟ ਹੈ। ਔਰ ਮਸ਼ੀਨਾਂ ਦੇ ਵਿੱਚ ਵੇਖਿਆ ਜਾਵੇ ਤੇ ਜਿਹੜੀ ਮਸ਼ੀਨ ਹੈ ਰੰਧਾਵਾ ਕਲੋਨੀ ਤੋਂ ਗੁਰਪ੍ਰਤਾਪ ਦੀ, ਭਾਈ ਗੁਰਪ੍ਰਤਾਪ, ਉਹਨਾਂ ਦੀ ਮਸ਼ੀਨ ਜਿਹੜੀ ਹੈ ਉਹ ਕਟਾਈ ਦੇ ਵਿੱਚ ਤੇ ਬਹੁਤ ਵਧੀਆ, ਮੁੰਡਾ ਉਹਨਾਂ ਦਾ ਸਾਹਿਬਦੀਪ ਸਿੰਘ ਬਹੁਤ ਵਧੀਆ ਕਟਾਈ ਕਰਦਾ, ਉਹ ਆਪ ਮਸ਼ੀਨ ਨੂੰ ਹੈਂਡਲ ਕਰਦਾ, ਆਪ ਚਲਾਉਂਦਾ, ਆਪਰੇਟਰਾਂ ਦੇ ਸਿਰ ਤੇ ਬਹੁਤ ਘੱਟ ਰਹਿੰਦਾ। ਇਸ ਕਰਕੇ ਇਹ ਮਸ਼ੀਨ ਦੀ ਕਟਾਈ ਜਿਹੜੀ ਆ ਉਹਨਾਂ ਦੀ ਆ। ਹੁਣ ਹੋਰ ਵੀ ਮਸ਼ੀਨਾਂ ਆ ਰਹੀਆਂ ਨੇ ਸਾਡੇ ਇਲਾਕੇ ਦੇ ਵਿੱਚ, ਝੰਡਾ ਲਬਾਣਾ ਮਸ਼ੀਨ ਆ ਰਹੀ ਹੈ, ਕਿਸੇ ਦਿਨ ਉਹਨਾਂ ਦੀ ਮਸ਼ੀਨ ਦਾ ਜਿਹੜਾ ਉਹ ਡੈਮੋ ਲਵਾਂਗੇ, ਫਿਰ ਆਪਾਂ ਉਹ ਆਪਣੇ ਪੇਜ ਤੇ ਪਾਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ ਉਹਨਾਂ ਦਾ ਕਿਵੇਂ ਦਾ ਰਿਸਪੌਂਸ ਹੈ ਮਸ਼ੀਨ ਦਾ, ਜਿਹੜੀ ਨਵੇਂ ਮਾਡਲ ਦੇ ਵਿੱਚ ਆ ਰਹੀ ਹੈ। ਸਤਿ ਸ੍ਰੀ ਅਕਾਲ ਕਿਸਾਨ ਦੋਸਤੋ।